ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਦੇ ਉੱਪਰ, ਜਿੱਥੇ ਅਸੀਂ ਮਿਲ ਕੇ ਕਰ ਰਹੇ ਹਾਂ ਮਾਸਟਰ ਕਾਡਰ ਪੰਜਾਬੀ ਦੀ ਤਿਆਰੀ। ਸਾਡਾ ਆਧੁਨਿਕ ਕਾਵਿ ਚੱਲ ਰਿਹਾ ਹੈ। ਸੋ ਅੱਜ ਦਾ ਵਿਸ਼ਾ ਹੋਏਗਾ ਸੁਰਜੀਤ ਪਾਤਰ। ਕਲਾਸ ਨੂੰ ਲਾਈਕ, ਸ਼ੇਅਰ ਐਂਡ ਕਮੈਂਟ ਕਰਨਾ ਨਾ ਭੁੱਲਣਾ। ਚੈਨਲ ਨੂੰ ਕਰ ਲੈਣਾ ਜੀ ਸਬਸਕ੍ਰਾਈਬ। ਕਰਦੇ ਹਾਂ ਸ਼ੁਰੂ।
ਪਹਿਲਾ ਕੁਐਸਚਨ, ਸੁਰਜੀਤ ਪਾਤਰ ਦਾ ਜਨਮ ਕਦੋਂ ਹੋਇਆ? ਤਾਂ ਇਹਦਾ ਸਹੀ ਜਵਾਬ ਕੀ ਹੋਏਗਾ? ਹਾਂਜੀ, ਚੌਦਾਂ ਜਨਵਰੀ ਉੱਨੀ ਸੌ ਪੰਤਾਲੀ। ਪਾਤਰ ਜੀ ਦੇ ਸੁਰਜੀਤ ਪਾਤਰ ਜੀ ਦੇ ਮਾਤਾ ਪਿਤਾ ਜੀ ਦਾ ਨਾਂ ਦੱਸੋ। ਇਹਨਾਂ ਵਿੱਚੋਂ ਸਹੀ ਜਵਾਬ ਕਿਹੜਾ ਹੋਏਗਾ? Option number A, B, C, D। ਤਾਂ ਰਾਈਟ ਆਨਸਰ ਹੋਏਗਾ ਜੀ ਹਰਭਜਨ ਸਿੰਘ ਤੇ ਗੁਰਬਚਨ ਕੌਰ। ਪਾਤਰ ਜੀ ਦਾ ਪਹਿਲਾ ਕਾਵਿ ਸੰਗ੍ਰਹਿ ਕਿਹੜਾ ਸੀ? Option number A, B, C ਜਾਂ ਫਿਰ ਡੀ। ਤਾਂ ਸਹੀ ਆਨਸਰ ਹੋਏਗਾ ਜੀ ਹਵਾ ਵਿੱਚ ਲਿਖੇ ਹਰਫ, ਉੱਨੀ ਸੌ ਉਣਾਸੀ ਈਸਵੀ ਵਿੱਚ। ਪਾਤਰ ਜੀ ਦੀ ਪਹਿਲੀ ਰਚਨਾ ਕਿਸ ਕਾਵਿ ਸੰਗ੍ਰਹਿ ਵਿੱਚ ਦਰਜ ਹੈ? Option number A, B, C ਜਾਂ ਫਿਰ ਡੀ। ਤਾਂ ਰਾਈਟ ਆਨਸਰ ਹੋਏਗਾ ਜੀ ਆਪਸ਼ਨ ਨੰਬਰ ਏ, ਕੋਲਾਜ। ਅਗਲਾ ਕੁਐਸਚਨ ਹੈ ਜੀ, ਪਾਤਰ ਜੀ ਨੂੰ ਕਿਸ ਰਚਨਾ ਲਈ ਸਾਹਿਤ ਅਕਾਦਮੀ ਪੁਰਸਕਾਰ ਮਿਲਿਆ? ਮੋਸਟ ਮੋਸਟ ਇੰਪੋਰਟੈਂਟ ਕੁਐਸਚਨ। ਤਾਂ ਇਹਦਾ ਸਹੀ ਜਵਾਬ ਹੋਏਗਾ ਜੀ ਹਨੇਰੇ ਵਿੱਚ ਸੁਲਗਦੀ ਵਰਣਮਾਲਾ। ਇਹ ਹੋਏਗਾ ਜੀ ਇਹਦਾ ਸਹੀ ਜਵਾਬ। ਅਗਲਾ ਕੁਐਸਚਨ ਹੈ, ਪਾਤਰ ਜੀ ਨੂੰ ਪਦਮ ਸ੍ਰੀ ਪੁਰਸਕਾਰ ਕਦੋਂ ਮਿਲਿਆ? ਦੋ ਹਜ਼ਾਰ ਅੱਠ ਵਿੱਚ, ਦਸ ਵਿੱਚ, ਬਾਰਾਂ ਵਿੱਚ ਜਾਂ ਫਿਰ ਚੌਦਾਂ ਵਿੱਚ? ਤਾਂ ਇਹਦਾ ਸਹੀ ਜਵਾਬ ਆਪਸ਼ਨ ਨੰਬਰ ਸੀ, ਦੋ ਹਜ਼ਾਰ ਬਾਰਾਂ ਵਿੱਚ। ਵਧਦੇ ਹਾਂ ਜੀ ਅਗਲੇ ਕੁਐਸਚਨ ਵੱਲ। ਪਾਤਰ ਕਿਸ ਚੇਤਨਾ ਦਾ ਕਵੀ ਹੈ? ਜੁਝਾਰਵਾਦੀ, ਰੋਮਾਂਸਵਾਦੀ, ਪ੍ਰਯੋਗਵਾਦੀ ਜਾਂ ਫਿਰ ਇਹਨਾਂ ਵਿੱਚੋਂ ਕੋਈ ਨਹੀਂ? ਤਾਂ ਇਹਦਾ ਸਹੀ ਜਵਾਬ ਹੋਏਗਾ ਜੀ ਜੁਝਾਰਵਾਦੀ। ਸੋ ਅਗਲਾ ਕੁਐਸਚਨ ਹੈ ਜੀ ਤੁਹਾਡੀ ਸਕਰੀਨ ਤੇ, ਸੂਰਜਮੇਨ ਦੀ ਵਿਧਾ ਦੱਸੋ। ਕਾਵਿ ਸੰਗ੍ਰਹਿ ਹੈ, ਗੀਤ ਸੰਗ੍ਰਹਿ ਹੈ, ਗਜ਼ਲ ਸੰਗ੍ਰਹਿ ਹੈ ਜਾਂ ਫਿਰ ਇਹਨਾਂ ਵਿੱਚੋਂ ਕੋਈ ਨਹੀਂ? ਤਾਂ ਸਹੀ ਜਵਾਬ ਹੋਏਗਾ ਜੀ ਆਪਸ਼ਨ ਨੰਬਰ ਸੀ, ਗਜ਼ਲ ਸੰਗ੍ਰਹਿ। ਅਗਲਾ ਕੁਐਸਚਨ ਹੈ ਜੀ, ਪਾਤਰ ਦੀ ਵਾਰਤਕ ਪੁਸਤਕ ਕਿਹੜੀ ਹੈ? Option number A, B, C ਜਾਂ ਫਿਰ ਡੀ। ਤਾਂ ਵਾਰਤਕ ਪੁਸਤਕ ਹੈ ਸੂਰਜ ਮੰਦਰ ਦੀਆਂ ਪੌੜੀਆਂ। ਅਗਲਾ ਕੁਐਸਚਨ ਹੈ ਜੀ, ਪਾਤਰ ਜੀ ਦੀ ਪ੍ਰਵਿਰਤੀ ਕਿਹੜੀ ਹੈ? ਸੁਰਜੀਤ ਪਾਤਰ ਦੀ ਪ੍ਰਵਿਰਤੀ ਕਿਹੜੀ ਹੈ? ਇਹਨਾਂ ਵਿੱਚੋਂ ਕਿਹੜਾ ਸਹੀ ਹੋਏਗਾ? Option number A, B, C ਜਾਂ ਫਿਰ ਡੀ। ਤਾਂ ਰਾਈਟ ਆਨਸਰ ਹੋਏਗਾ ਜੀ ਡੀ, ਸਾਰੀਆਂ ਹੀ। ਲਫ਼ਜ਼ਾਂ ਦੀ ਦਰਗਾਹ ਵਿੱਚ ਕਿੰਨੀਆਂ ਕਵਿਤਾਵਾਂ ਸ਼ਾਮਿਲ ਕੀਤੀਆਂ ਗਈਆਂ ਹਨ? ਬਾਹਠ, ਬਹੱਤਰ, ਬਿਆਸੀ ਜਾਂ ਫਿਰ ਬਾਨਵੇਂ? ਤਾਂ ਇਹਦਾ ਸਹੀ ਜਵਾਬ ਹੋਏਗਾ ਜੀ ਬਹੱਤਰ।
ਅਗਲਾ ਕੁਐਸਚਨ ਹੈ ਜੀ, ਮੇਰੇ ਜਾਣ ਮਗਰੋਂ ਪਾਤਰ ਪੰਜਾਬੀ ਕਾਵਿ ਦੀ ਮਿਸਾਲ ਜਗਾ ਕੇ ਰੱਖੇਗਾ, ਇਹ ਸ਼ਬਦ ਕਿਸਨੇ ਕਹੇ? ਪ੍ਰੋਫੈਸਰ ਮੋਹਨ ਸਿੰਘ ਨੇ, ਪੂਰਨ ਸਿੰਘ ਨੇ, ਹੀਰਾ ਸਿੰਘ ਦਰਦ ਜਾਂ ਫਿਰ ਜਸਵੰਤ ਕੰਵਲ? ਤਾਂ ਸਹੀ ਜਵਾਬ ਹੋਏਗਾ ਜੀ ਪ੍ਰੋਫੈਸਰ ਮੋਹਨ ਸਿੰਘ। ਪਾਤਰ ਨੂੰ ਸਾਹਿਤ ਅਕਾਦਮੀ ਅਵਾਰਡ ਕਦੋਂ ਮਿਲਿਆ? ਤਰਾਨਵੇਂ, ਪਚਾਨਵੇਂ, ਸਤਾਨਵੇਂ ਜਾਂ ਫਿਰ ਉੱਨੀ ਸੌ ਨੜਿਨਵੇਂ ਵਿੱਚ? ਤਾਂ ਇਹਦਾ ਸਹੀ ਜਵਾਬ ਹੋਏਗਾ ਜੀ ਆਪਸ਼ਨ ਨੰਬਰ ਏ, ਉੱਨੀ ਸੌ ਤਰਾਨਵੇਂ ਵਿੱਚ ਉਹਨਾਂ ਨੂੰ ਸਾਹਿਤ ਅਕਾਦਮੀ ਪੁਰਸਕਾਰ ਮਿਲਿਆ ਸੀ। ਬਿਰਖ ਅਰਜ਼ ਕਰੇ ਦਾ ਵਿਸ਼ਾ ਕੀ ਹੈ? ਪ੍ਰਕਿਰਤੀ, ਪ੍ਰੇਮ, ਪੰਜਾਬ ਸੰਕਟ, ਦੇਸ਼ ਭਗਤੀ। ਤਾਂ ਇਹਨਾਂ ਵਿੱਚੋਂ ਸਹੀ ਜਵਾਬ ਕੀ ਹੋਏਗਾ? ਬਿਰਖ ਅਰਜ਼ ਕਰੇ ਦਾ ਵਿਸ਼ਾ ਹੈ ਜੀ ਪੰਜਾਬ ਸੰਕਟ। ਵਧਦੇ ਹਾਂ ਅਗਲੇ ਕੁਐਸਚਨ ਵੱਲ। ਪਾਤਰ ਨੇ ਬਿਰਖ ਕਿਸ ਨੂੰ ਕਿਹਾ? ਰੁੱਖ ਨੂੰ, ਪੱਥਰ ਦਿਲ ਬੰਦਿਆਂ ਨੂੰ, ਖਰੋੜ ਆ ਚੁੱਕੀ ਉਹਨਾਂ ਬੰਦਿਆਂ ਨੂੰ ਜਾਂ ਫਿਰ ਆਪਣੇ ਆਪ ਨੂੰ? ਤਾਂ ਇਹਦਾ ਸਹੀ ਜਵਾਬ ਹੋਏਗਾ ਜੀ ਆਪਣੇ ਆਪ ਨੂੰ। ਲਫ਼ਜ਼ਾਂ ਦੀ ਦਰਗਾਹ ਵਿੱਚ ਕਿੰਨੀਆਂ ਕਵਿਤਾਵਾਂ ਹਨ? ਬਵੰਜਾ, ਬਾਹਠ, ਬਹੱਤਰ ਜਾਂ ਫਿਰ ਬਿਆਸੀ? ਤਾਂ ਇਹਦਾ ਸਹੀ ਜਵਾਬ ਹੋਏਗਾ ਜੀ ਆਪਸ਼ਨ ਨੰਬਰ ਸੀ, ਬਹੱਤਰ, ਸੈਵਨਟੀ ਟੂ। ਪਾਤਰ ਨੇ ਕਿਸ ਦੇ ਕਹਿਣ ਤੇ ਆਪਣੇ ਨਾਂ ਨਾਲ ਪਾਤਰ ਸ਼ਬਦ ਲਾਇਆ? ਇਹਨਾਂ ਵਿੱਚੋਂ ਕੌਣ ਸੀ, ਕਿਹੜੇ ਰਚਨਾਕਾਰ ਨੇ? ਸੁਰਜੀਤ ਸੇਠੀ ਜੀ, ਜਿਨ੍ਹਾਂ ਦੇ ਕਹਿਣ ਤੇ ਇਹਨਾਂ ਨੇ ਆਪਣੇ ਨਾਮ ਦੇ ਨਾਲ ਪਾਤਰ ਸ਼ਬਦ ਜੋੜਿਆ ਸੀ। ਆਇਆ ਨੰਦ ਕਿਸ਼ੋਰ ਕਵਿਤਾ ਦਾ ਵਿਸ਼ਾ ਕੀ ਹੈ? ਮੋਸਟ ਮੋਸਟ ਇੰਪੋਰਟੈਂਟ ਕੁਐਸਚਨ। ਤਾਂ ਏ, ਬੀ, ਸੀ, ਡੀ ਦੇ ਵਿੱਚੋਂ ਕਿਹੜੀ ਆਪਸ਼ਨ ਹੋਏਗੀ ਜੀ? ਬੀ, ਪੰਜਾਬੀ ਭਾਸ਼ਾ ਨਾਲ। ਨਕਸਲੀ ਲਹਿਰ ਨਾਲ ਜੁੜੇ ਅਹਿਸਾਸਾਂ ਕਵੀ ਕਾਵਿ ਸੰਗ੍ਰਹਿ ਕਿਹੜਾ ਹੈ? ਹਨੇਰੇ ਵਿੱਚ ਸੁਲਗਦੀ ਵਰਨਮਾਲਾ, ਬਿਰਖ ਅਰਜ਼ ਕਰੇ, ਲਫ਼ਜ਼ਾਂ ਦੀ ਦਰਗਾਹ, ਹਵਾ ਵਿੱਚ ਲਿਖੇ ਹਰਫ। ਸਹੀ ਜਵਾਬ ਹੋਏਗਾ ਜੀ ਹਨੇਰੇ ਵਿੱਚ ਸੁਲਗਦੀ ਵਰਨਮਾਲਾ। ਪੰਜਾਬ ਸਰਕਾਰ ਨੇ ਉਹਨਾਂ ਨੂੰ ਸਾਹਿਤ ਅਕਾਦਮੀ ਚੰਡੀਗੜ੍ਹ ਦਾ ਪ੍ਰਧਾਨ ਕਦੋਂ ਨਿਯੁਕਤ ਕੀਤਾ? ਦੋ ਹਜ਼ਾਰ ਅੱਠ, ਦਸ, ਤੇਰਾਂ ਜਾਂ ਫਿਰ ਦੋ ਹਜ਼ਾਰ ਪੰਦਰਾਂ ਵਿੱਚ? ਤਾਂ ਇਹਦਾ ਸਹੀ ਜਵਾਬ ਹੋਏਗਾ ਜੀ ਦੋ ਹਜ਼ਾਰ ਤੇਰਾਂ ਵਿੱਚ। ਨੈਕਸਟ ਕੁਐਸਚਨ ਹੈ ਜੀ, ਪਾਤਰ ਜੀ ਨੇ ਕਿਸ ਵਿਸ਼ੇ ਦਾ ਕਿਸੇ ਵਿਸ਼ੇ ਦੇ ਅਧਿਆਪਕ ਸੀ? ਪਾਤਰ ਜੀ ਕਿਹੜੇ ਵਿਸ਼ੇ ਦੇ ਅਧਿਆਪਕ ਸੀ? ਹਿੰਦੀ, ਪੰਜਾਬੀ, ਉਰਦੂ, ਅੰਗਰੇਜ਼ੀ। ਤਾਂ ਸਹੀ ਜਵਾਬ ਹੋਏਗਾ ਜੀ ਪੰਜਾਬੀ। ਅਗਲਾ ਕੁਐਸਚਨ ਹੈ, ਲਫ਼ਜ਼ਾਂ ਦੀ ਦਰਗਾਹ ਦਾ ਪ੍ਰਕਾਸ਼ਨ ਸਾਲ ਦੱਸੋ। ਇੰਪੋਰਟੈਂਟ ਕੁਐਸਚਨ ਹੈ। ਦੋ ਹਜ਼ਾਰ ਤਿੰਨ, ਦੋ ਹਜ਼ਾਰ ਅੱਠ, ਦੋ ਹਜ਼ਾਰ ਦਸ ਜਾਂ ਫਿਰ ਦੋ ਹਜ਼ਾਰ ਤੇਰਾਂ? ਤਾਂ ਇਹਦਾ ਸਹੀ ਜਵਾਬ ਹੋਏਗਾ ਦੋ ਹਜ਼ਾਰ ਤਿੰਨ। ਕਿਸੇ ਵੀ ਰਚਨਾ ਦਾ ਪ੍ਰਕਾਸ਼ਨ ਸਾਲ ਪੁੱਛਿਆ ਜਾ ਸਕਦਾ ਹੈ। ਪਾਤਰ ਨੇ ਕਿਹੜੀ ਕੈਸਟ ਕੱਢੀ? ਬਿਰਖ ਦੀ ਆਵਾਜ਼, ਬਿਰਖ ਦਾ ਸੰਗੀਤ, ਬਿਰਖ ਦੀ ਸਾਜ਼ ਜਾਂ ਫਿਰ ਬਿਰਖ ਦੇ ਗੀਤ। ਤਾਂ ਇਹਨਾਂ ਵਿੱਚੋਂ ਸਹੀ ਜਵਾਬ ਹੋਏਗਾ ਜੀ ਬਿਰਖ ਦੀ ਸਾਜ਼।
ਅਗਲਾ ਕੁਐਸਚਨ ਹੈ ਜੀ, ਪਾਤਰ ਨੂੰ ਕੀ ਕਿਹਾ ਜਾਂਦਾ ਹੈ? Option number A, B, C, D ਨੂੰ ਚੰਗੀ ਤਰ੍ਹਾਂ ਰੀਡ ਕਰੋ ਜੀ। ਤਾਂ ਇਹਦਾ ਸਹੀ ਜਵਾਬ ਇਹਨਾਂ ਵਿੱਚੋਂ ਕੀ ਹੋਏਗਾ? ਤਾਂ ਸਹੀ ਜਵਾਬ ਹੋਏਗਾ ਜੀ ਆਪਸ਼ਨ ਨੰਬਰ ਡੀ, ਸਿਰਜਣਾਤਮਕ ਉਦਾਸੀ ਦਾ ਸ਼ਾਇਰ। ਪਾਤਰ ਨੇ ਆਪਣੀਆਂ ਰਚਨਾਵਾਂ ਵਿੱਚ ਕਿਸ ਦੇ ਦਰਦ ਨੂੰ ਪੇਸ਼ ਕੀਤਾ ਹੈ? ਪਾਤਰ ਜੀ ਦੀਆਂ ਰਚਨਾਵਾਂ ਵਿੱਚ ਕਿਸ ਦੇ ਦਰਦ ਨੂੰ ਪੇਸ਼ ਕੀਤਾ ਗਿਆ ਹੈ? ਤਾਂ ਇਹਦਾ ਸਹੀ ਜਵਾਬ ਹੋਏਗਾ ਜੀ ਮੱਧਵਰਤੀ ਸ਼੍ਰੇਣੀ। ਮੱਧਵਰਤੀ ਸ਼੍ਰੇਣੀ ਨੂੰ ਉਹਨਾਂ ਨੇ ਪੇਸ਼ ਕੀਤਾ ਹੈ। ਅਗਲਾ ਕੁਐਸਚਨ ਹੈ ਜੀ, ਪਾਤਰ ਕਵੀਆਂ ਨੂੰ ਕੀ ਹੋਣ ਲਈ ਪ੍ਰੇਰਿਤ ਕਰਦਾ ਹੈ? ਪਾਤਰ ਕਵੀਆਂ ਨੂੰ ਕੀ ਹੋਣ ਲਈ ਪ੍ਰੇਰਿਤ ਕਰਦਾ ਹੈ? Option number A, B, C, D ਨੂੰ ਚੰਗੀ ਤਰ੍ਹਾਂ ਰੀਡ ਕਰੋ ਜੀ। ਤਾਂ ਸਹੀ ਜਵਾਬ ਹੋਏਗਾ ਯਥਾਰਥਕ ਅਤੇ ਕਰਮਸ਼ੀਲ ਹੋਣ ਲਈ ਪ੍ਰੇਰਿਤ ਕਰਦੇ ਹਨ। ਕਿਸ ਯੂਨੀਵਰਸਿਟੀ ਨੇ ਪਾਤਰ ਨੂੰ doctor of philosophy honoris causa ਦੀ ਉਪਾਧੀ ਨਾਲ ਸਨਮਾਨਿਤ ਕੀਤਾ? ਕਿਹੜੀ ਯੂਨੀਵਰਸਿਟੀ ਸੀ? ਪੰਜਾਬ, ਪੰਜਾਬੀ। ਤਾਂ ਸਹੀ ਜਵਾਬ ਹੋਏਗਾ ਜੀ ਗੁਰੂ ਨਾਨਕ ਦੇਵ ਯੂਨੀਵਰਸਿਟੀ। ਪਾਤਰ ਜੀ ਨੂੰ ਸਰਸਵਤੀ ਪੁਰਸਕਾਰ ਕਿਸ ਰਚਨਾ ਲਈ ਮਿਲਿਆ?
ਸਿਲੈਕਟ ਕਰੋ ਜੀ ਆਪਸ਼ਨ A, B, C ਜਾਂ ਫਿਰ ਡੀ। ਹਾਂਜੀ, ਕਰੈਕਟ ਆਨਸਰ is ਲਫ਼ਜ਼ਾਂ ਦੀ ਦਰਗਾਹ। ਸੁਰਜੀਤ ਪਾਤਰ ਨੇ ਕਿਸ ਫਿਲਮ ਦੇ ਡਾਇਲੌਗ ਲਿਖੇ? Option number A, B, C ਜਾਂ ਫਿਰ ਡੀ। ਤਾਂ ਸਹੀ ਆਨਸਰ ਹੋਏਗਾ ਜੀ ਇਹਦਾ ਸ਼ਹੀਦ ਊਧਮ ਸਿੰਘ। ਕੁਐਸਚਨ ਨੰਬਰ ਤੀਹ, ਕੁਝ ਕਿਹਾ ਤਾਂ ਹਨੇਰਾ ਜਰੇਗਾ ਕਿਵੇਂ ਗਜ਼ਲ ਕਿਸ ਜਮਾਤ ਵਿੱਚ ਦਰਜ ਹੈ? ਨੌਵੀਂ, ਦਸਵੀਂ, ਗਿਆਰ੍ਹਵੀਂ, ਬਾਰ੍ਹਵੀਂ। ਤਾਂ ਇਹਦਾ ਸਹੀ ਜਵਾਬ ਹੋਏਗਾ ਜੀ ਗਿਆਰ੍ਹਵੀਂ। Thank you, thank you so much.